ਅੱਜ ਮਾਂ ਦਿਵਸ ਹੈ। ਮਾਂ ਦਿਵਸ 'ਤੇ ਜਿੱਥੇ ਮੈਂ ਆਪਣੀ ਮਾਂ ਨੂੰ ਯਾਦ ਕਰਦੀ ਹਾਂ, ਉੱਥੇ ਸੰਸਾਰ ਦੀਆਂ ਸਾਰੀਆਂ ਮਾਵਾਂ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਅੱਜ ਮਾਂ ਦਿਵਸ ਹੈ। ਮਾਂ ਦਿਵਸ ਇੱਕ ਦਿਨ ਵਾਸਤੇ ਨਹੀਂ ਹੋਣਾ ਚਾਹੀਦਾ ਵੀ ਅੱਜ ਹੀ ਮਾਂ ਦਿਵਸ ਹੈ। ਇੱਕ ਮੈਂ 11ਵੀਂ ਦੇ ਵਿੱਚ ਕਵਿਤਾ ਪੜ੍ਹਾਉਂਦੀ ਹੁੰਦੀ ਸੀ ਇੰਗਲਿਸ਼ 'ਚ, ਉਹਦੇ ਥੀਮ ਇਹੀ ਸੀ ਕਿ ਮਾਂ ਦਿਵਸ ਜਿਹੜਾ ਹੈ ਹਰ ਘੜੀ, ਹਰ ਪਲ, ਹਰ ਰੋਜ਼ ਹੋਣਾ ਚਾਹੀਦਾ। ਮਾਂ ਦਿਵਸ ਇੱਕ ਦਿਨ ਨਹੀਂ ਹੋਣਾ ਚਾਹੀਦਾ। ਤਾਂ ਮਾਂ ਦਿਵਸ 'ਤੇ ਬਹੁਤ ਕਵੀਆਂ ਨੇ ਬਹੁਤ ਕੁਛ ਕਿਹਾ, ਪਰ ਮੈਨੂੰ ਇੱਕ ਕਵਿਤਾ ਯਾਦ ਆਉਂਦੀ ਹੈ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ। ਮਾਂ 'ਤੇ। ਉਹਨੂੰ ਪੂਜਦਾ ਏ ਜੱਗ ਜਿਹੜਾ ਦੇਵੇ ਨਾ ਦਿਖਾਈ, ਮਾਂ ਨੂੰ ਪੂਜਦਾ ਨਾ ਕੋਈ ਜਿਹਨੇ ਦੁਨੀਆ ਦਿਖਾਈ। ਮਾਂ ਦੀ ਪੂਜਾ ਨਹੀਂ ਕਰਦੇ ਜਿਹਨੇ ਸਾਨੂੰ ਦੁਨੀਆ ਦਿਖਾਈ ਹੈ। ਮਾਂ ਤੇ ਰੱਬ 'ਚ ਫਰਕ ਜਿਉਂ ਜ਼ਮੀਨ ਅਸਮਾਨ, ਰੱਬ ਲੈਂਦਾ ਏ ਜੋ ਖੋਹ, ਮਾਂ ਦੇਵੇ ਉਹੀ ਜਾਨ, ਮਾਂ ਦੇਵੇ ਉਹੀ ਜਾਨ। ਭਾਵੇਂ ਅਜ਼ਲ ਤੋਂ ਕਾਲੀ ਲੀਕ ਮੱਥੇ ਦੀ ਲਿਖਾਈ, ਉਹਨੂੰ ਪੂਜਦਾ ਏ ਜੱਗ ਜਿਹੜਾ ਦੇਵੇ ਨਾ ਦਿਖਾਈ, ਮਾਂ ਨੂੰ ਪੂਜਦਾ ਨਾ ਕੋਈ ਜਿਹਨੇ ਦੁਨੀਆ ਦਿਖਾਈ। ਜਾਤਾਂ ਪਾਤਾਂ ਦੇ ਭਰਮ ਸਭ ਰੱਬ ਨੇ ਬਣਾਏ, ਜੱਗ ਇੱਕੋ ਜਿਹਾ ਸਾਰਾ, ਮਾਂ ਇਹੋ ਬਾਤਾਂ ਪਾਏ, ਮਾਂ ਇਹੋ ਬਾਤਾਂ ਪਾਏ। ਮਾਂ ਸੂਲਾਂ 'ਤੇ ਔਲਾਦ ਲਈ ਪੈ ਜਾਂਦੀ ਚਾਈਂ ਚਾਈਂ, ਮਾਂ ਸੂਲਾਂ 'ਤੇ ਔਲਾਦ ਲਈ ਪੈ ਜਾਂਦੀ ਚਾਈਂ ਚਾਈਂ, ਉਹਨੂੰ ਪੂਜਦਾ ਏ ਜੱਗ ਜਿਹੜਾ ਦੇਵੇ ਨਾ ਦਿਖਾਈ। ਮਾਂ ਨੂੰ ਪੂਜਦਾ ਨਾ ਕੋਈ ਜਿਹਨੇ ਦੁਨੀਆ ਦਿਖਾਈ। ਜੇ ਰੱਬ ਧਰਤੀ 'ਤੇ ਆਇਆ, ਜੇ ਰੱਬ ਧਰਤੀ 'ਤੇ ਆਇਆ, ਮਾਂ ਦਾ ਹੀ ਲੈ ਕੇ ਸਹਾਰਾ, ਕੌਣ ਪੂਜਣ ਦੇ ਯੋਗ ਦੱਸ ਭਾਣੋ ਕੀ ਜੁਝਾਰਾ। ਬਾਜੀ ਜਾਨ ਦੀ ਜੋ ਲਾ ਕੇ ਮੈਨੂੰ ਜੱਗ ਵਿੱਚ ਲੈ ਆਈ, ਉਹਨੂੰ ਪੂਜਦਾ ਏ ਜੱਗ ਜਿਹੜਾ ਦੇਵੇ ਨਾ ਦਿਖਾਈ, ਮਾਂ ਨੂੰ ਪੂਜਦਾ ਨਾ ਕੋਈ ਜਿਹਨੇ ਦੁਨੀਆ ਦਿਖਾਈ। ਇਸ ਦੀ ਕਵਿਤਾ ਵਿੱਚ ਕਹਿੰਦਾ ਹੈ ਕਿ ਮਾਂ ਦੀ ਇੱਜ਼ਤ ਨਹੀਂ ਕਰਦੇ, ਮਾਂ ਨੂੰ ਕੋਈ ਵੀ ਨਹੀਂ ਪੂਜਦਾ, ਪਰ ਰੱਬ ਨੂੰ ਪੂਜਦਾ ਹੈ ਜਿਹੜਾ ਸਾਨੂੰ ਦਿਖਾਈ ਨਹੀਂ ਦਿੰਦਾ। ਮਾਂ ਨੂੰ ਹੀ ਪੂਜਣਾ ਚਾਹੀਦਾ ਜਿਹੜੀ ਸਾਡੇ ਵਾਸਤੇ ਸੂਲਾਂ 'ਤੇ ਵੀ ਪੈ ਜਾਂਦੀ ਹੈ, ਸਾਨੂੰ ਉਹਨੇ ਦੁਨੀਆ ਦਿਖਾਈ ਹੈ, ਸਾਨੂੰ ਸਾਡੇ ਆਪਦੀ ਜਾਨ ਵਾਰ ਕੇ ਵੀ ਸਾਡੀ ਜਾਨ ਬਚਾਉਂਦੀ ਹੈ। ਤਾਂ ਜਿਸ ਤਰ੍ਹਾਂ ਅੱਜ ਕੱਲ੍ਹ ਜੰਗ ਲੱਗੀ ਹੋਈ ਆ ਅਤੇ ਮਾਵਾਂ, ਸਾਨੂੰ ਸਾਰੀਆਂ ਮਾਵਾਂ ਨੂੰ ਇਹ ਮਿਲ ਕੇ ਦੁਆ ਕਰਨੀ ਚਾਹੀਦੀ ਹੈ ਕਿ ਸਾਨੂੰ ਜੰਗ ਨਹੀਂ ਚਾਹੀਦੀ, ਕਿਉਂਕਿ ਜੰਗ ਜਿਹੜੀ ਹੈ ਪੁੱਤਾਂ ਨੂੰ ਖਾ ਜਾਂਦੀ ਹੈ, ਕਿਸੇ ਭੈਣ ਦਾ ਭਰਾ ਚਲਾ ਜਾਂਦਾ ਹੈ, ਕਿਸੇ ਔਰਤ ਦਾ ਸੁਹਾਗ ਚਲਾ ਜਾਂਦਾ ਤਾਂ ਕਿਸੇ ਦਾ ਸੰਧੂਰ ਉੱਜੜ ਜਾਂਦਾ ਹੈ। ਸਾਨੂੰ ਜੰਗ ਨਹੀਂ, ਸਾਨੂੰ ਅਮਨ ਚਾਹੀਦਾ।
ਤਾਂ ਸਾਨੂੰ ਸਾਰਿਆਂ ਨੂੰ ਇਹ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਜੰਗ ਨਹੀਂ, ਅਮਨ। ਪੂਰੇ ਸੰਸਾਰ 'ਤੇ ਅਮਨ ਹੋਣਾ ਚਾਹੀਦਾ ਤਾਂ ਕਿ ਸਾਰੀਆਂ ਮਾਵਾਂ ਜਿਹੜੀਆਂ ਹੈ, ਉਹਨਾਂ ਦਾ ਕਲੇਜਾ ਜਿਹੜਾ ਹੈ ਠੰਡਾ ਰਵੇ। ਤਾਂ ਇਸ ਤਰ੍ਹਾਂ ਹੀ ਵੀ ਹੋਰ ਵੀ ਬੜੇ ਮਸਲੇ ਨੇ, ਜਿਵੇਂ ਸਾਡਾ ਜਿਹੜਾ ਸਮਾਜ ਹੈ, ਪੁਰਸ਼ ਪ੍ਰਧਾਨ ਸਮਾਜ ਹੈ। ਇਹਦੇ ਵਿੱਚ ਪੁਰਸ਼ਾਂ ਦੀ ਜਿਹੜੀ ਹੈ ਪ੍ਰਧਾਨਗੀ ਹੈ, ਉਹ ਆਮ ਤੌਰ 'ਤੇ ਆਪਸ ਵਿੱਚ ਹੀ ਗੱਲਾਂ ਕਰਦੇ ਕਰਦੇ ਗਾਲਾਂ 'ਤੇ ਆ ਜਾਂਦੇ ਆ, ਗਾਲ ਕੱਢ ਕੇ ਹੀ ਗੱਲ ਕਰਦੇ ਆ। ਕਈ ਤਾਂ ਤਕੀਆ ਕਲਾਮ ਹੀ ਗਾਲ ਹੁੰਦਾ ਹੈ, ਪਰ ਪਤਾ ਨਹੀਂ ਉਹਨਾਂ ਨੂੰ ਜਾਂ ਸਾਡਾ ਹੀ ਕਸੂਰ ਹੈ ਵੀ ਅਸੀਂ ਉਹਨਾਂ ਨੂੰ ਚੰਗੀ ਸਿੱਖਿਆ ਨਹੀਂ ਦਿੱਤੀ ਜਾਂ ਉਹਨਾਂ ਨੇ ਚੰਗਾ ਅਮਲ ਨਹੀਂ ਕੀਤਾ, ਕਿਤੇ ਤਾਂ ਗੜਬੜ ਹੈ। ਤਾਂ ਮੈਂ ਮੰਗ ਕਰਦੀ ਹਾਂ ਅੱਜ ਮਾਂ ਦਿਵਸ 'ਤੇ ਕਿ ਪੁਰਸ਼ਾਂ ਨੂੰ ਗਾਲਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਖਾਸ ਕਰ ਉੱਥੇ ਜਿੱਥੇ ਕੋਈ ਲੇਡੀ ਸੁਣਦੀ ਹੋਵੇ, ਕੋਈ ਮਾਂ, ਕੋਈ ਭੈਣ, ਕੋਈ ਧੀ ਸੁਣਦੀ ਹੋਵੇ, ਉੱਥੇ ਗਾਲ ਤਾਂ ਬਿਲਕੁਲ ਨਹੀਂ ਕੱਢਣੀ ਚਾਹੀਦੀ। ਤਾਂ ਇਸ ਤਰ੍ਹਾਂ ਆਦਮੀਆਂ ਨੂੰ ਗਾਲਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਤਾਂ ਬਹੁਤ ਸਾਰੇ ਚੰਗੇ ਲੋਕ ਵੀ ਨੇ ਜਿਹੜੇ ਚੰਗੇ ਸਿੱਖਿਆਦਾਇਕ ਨੇ, ਵਧੀਆ ਸਮਾਜ 'ਚੋਂ ਨੇ ਪੈਦਾ ਹੋਏ, ਤਾਂ ਉਹ ਗਾਲ ਕੱਢਦੇ ਹੀ ਨਹੀਂ। ਤਾਂ ਇਸ ਤਰ੍ਹਾਂ ਸਾਨੂੰ ਜਿਹੜੇ ਸੰਸਕਾਰ ਜਿਹੜੇ ਹੈ ਮਾਵਾਂ ਨੂੰ, ਬੱਚਿਆਂ ਨੂੰ ਇਹੋ ਜਿਹੇ ਦੇਣੇ ਚਾਹੀਦੇ ਆ ਵੀ ਉਹ ਸਮਾਜ ਦੇ ਵਿੱਚ ਚੰਗਾ ਵਿਚਰਨ, ਜਿਹਦੇ ਨਾਲ ਦੂਜੇ ਨੂੰ ਕੋਈ ਬੁਰਾ ਨਾ ਲੱਗੇ। ਤਾਂ ਇਸੇ ਤਰ੍ਹਾਂ ਹੀ ਇੱਕ ਜਿਵੇਂ ਪਹਿਲਾਂ ਸਾਡੇ ਸਰਟੀਫਿਕੇਟਾਂ 'ਤੇ ਪੜ੍ਹਾਈ ਦੇ ਵਿੱਚ ਸਾਡੀ ਜਿਹੜੀ ਪੀੜ੍ਹੀ ਦੇ ਸਰਟੀਫਿਕੇਟ ਹੈ, ਉਹਨਾਂ 'ਤੇ ਮਾਵਾਂ ਦਾ ਨਾਂ ਨਹੀਂ ਦਰਜ ਹੁੰਦਾ ਸੀ। ਪਰ ਭਾਜੀ ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ ਜੀ ਨੇ ਇੱਕ ਸਮਾਜ ਨਾਟਕ ਖੇਡ ਕੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਦੇ ਸਾਹਮਣੇ, ਤਾਂ ਉਹਨਾਂ ਨੇ ਕਿਹਾ ਕਿ ਮਾਂ ਦੀ ਇੰਨੀ ਮਹੱਤਤਾ ਹੈ ਕਿ ਇਹਦਾ ਸਰਟੀਫਿਕੇਟਾਂ 'ਤੇ ਮਾਂ ਦਾ ਨਾਂ ਦਰਜ ਹੋਣਾ ਚਾਹੀਦਾ। ਤਾਂ ਚੇਅਰਮੈਨ ਸਾਹਿਬ ਨੂੰ ਵੀ ਚੰਗਾ ਲੱਗਿਆ, ਤਾਂ ਉਹਨਾਂ ਨੇ ਇਹ ਜਿਹੜਾ ਮਾਂ ਦਾ ਨਾਂ, ਅੱਜ ਕੱਲ੍ਹ ਜਿਹੜੇ ਬੱਚਿਆਂ ਦੇ ਸਰਟੀਫਿਕੇਟ ਆ ਰਹੇ ਆ 10ਵੀਂ ਦੇ ਜਾਂ 12ਵੀਂ ਦੇ, 10ਵੀਂ ਦੇ ਸਰਟੀਫਿਕੇਟਾਂ 'ਤੇ ਮਾਂ ਪਿਓ ਦਾ ਨਾਂ ਹੁੰਦਾ ਹੈ, ਤਾਂ ਮਾਂ ਦਾ ਨਾਂ ਵੀ ਦਰਜ ਕਰਾਇਆ। ਅਸੀਂ ਭਾਜੀ ਨੂੰ ਸਲਾਮ ਕਰਦੇ ਹਾਂ। ਤਾਂ ਇੱਕ ਮੇਰੇ ਦਿਮਾਗ 'ਚ ਹੋਰ ਗੱਲ ਆਉਂਦੀ ਹੈ ਕਿ ਭਾਰਤ ਜਿਹੜਾ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ, ਪਰ ਇੱਥੇ ਰੋਜ਼ ਬਿਰਧ ਆਸ਼ਰਮ ਖੁੱਲ੍ਹ ਰਹੇ ਹੈ। ਕਈਆਂ ਦੇ ਬੱਚੇ ਬਹੁਤ ਵੱਡੇ ਵੱਡੇ ਅਫਸਰ ਵੀ ਨੇ, ਪਰ ਮਾਂ ਬਾਪ ਬਿਰਧ ਆਸ਼ਰਮ 'ਚ ਕਿਉਂ? ਇਹ ਤੇ ਜਾਂ ਤਾਂ ਇਹ ਮਾਡਰਨਾਈਜੇਸ਼ਨ ਹੈ ਜਾਂ ਵੈਸਟਰਨਾਈਜੇਸ਼ਨ ਹੈ ਵੀ ਬਾਹਰਲੇ ਲੋਕਾਂ ਦੀ ਨਕਲ ਕਰਦੇ ਨੇ ਵੀ ਆਪਦੇ ਮਾਂ ਬਾਪ ਨੂੰ ਆਪ ਐਸ਼ ਕਰੋ ਅਤੇ ਮਾਂ ਬਾਪ ਨੂੰ ਬਿਰਧ ਆਸ਼ਰਮ 'ਚ ਛੱਡ ਆਓ। ਨਹੀਂ, ਇਹ ਵੀ ਸੋਚਣਾ ਬਣਦਾ ਹੈ ਕਿ ਸਾਨੂੰ ਆਪਦੇ ਬੱਚਿਆਂ ਨੂੰ ਇਹੋ ਜਿਹੇ ਸੰਸਕਾਰ ਦੇਣੇ ਚਾਹੀਦੇ ਆ ਵੀ ਅਸੀਂ ਆਪਣੇ ਮਾਂ ਬਾਪ ਦੀ ਕਿੰਨੀ ਸੇਵਾ ਕੀਤੀ ਹੈ ਅਤੇ ਸਾਡੇ ਬੱਚੇ ਅੱਗੋਂ ਕੀ ਕਰ ਰਹੇ ਨੇ। ਤਾਂ ਬਿਰਧ ਆਸ਼ਰਮ ਜਿਹੜੇ ਹੈ, ਇਹਨਾਂ 'ਤੇ ਵੀ ਇੱਕ ਸਵਾਲੀਆ ਚਿੰਨ੍ਹ ਲੱਗਦਾ। ਧੰਨਵਾਦ ਜੀ।